ਕੁਛ ਦਿਨ ਪਹਿਲਾਂ ਦੀ ਗੱਲ ਆ, ਕੈਨੇਡਾ ਦੇ ਇੱਕ ਸ਼ਹਿਰ ਦੇ ਵਿੱਚ ਪੰਜਾਬੀਆਂ ਨੇ ਡੋਡੇ ਬੀਜੇ ਸੀ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਉੱਥੋਂ ਦੀ ਪੁਲਿਸ ਦੇ ਵੱਲੋਂ। ਉਹਨਾਂ ਨੇ ਆਪਦੇ ਘਰ ਦੇ ਪਿਛਲੇ ਪਾਸੇ ਖਾਲੀ ਪਈ ਥਾਂ ਦੇ ਵਿੱਚ ਡੋਡੇ ਬੀਜੇ ਸੀ ਤੇ ਉਹਨਾਂ ਦੇ ਉੱਤੇ ਪੁਲਿਸ ਦੇ ਵੱਲੋਂ ਹੁਣ ਕਾਰਵਾਈ ਕੀਤੀ ਗਈ ਆ। ਉਸ ਤੋਂ ਪਹਿਲਾਂ ਖਬਰ ਇਹ ਆਈ ਸੀ ਕਿ ਕੈਨੇਡਾ ਦੇ ਵਿੱਚ ਡਾਕ ਚੋਰੀ ਕਰਨ ਵਾਲਾ ਗਰੋਹ ਫੜਿਆ ਗਿਆ। ਉਹਦੇ ਵਿੱਚ ਹੋਰ ਵੀ ਭਾਈਚਾਰਿਆਂ ਦੇ ਲੋਕ ਆ, ਪਰ ਉਹਦੇ ਵਿੱਚ ਕਈ ਪੰਜਾਬੀ ਵੀ ਆ, ਉਹ ਵੀ ਗ੍ਰਿਫਤਾਰ ਕੀਤੇ ਗਏ ਆ। ਉਸ ਤੋਂ ਪਹਿਲਾਂ ਖਬਰ ਇਹ ਆਈ ਸੀ ਕਿ ਗੱਡੀਆਂ ਚੋਰੀ ਕਰਨ ਵਾਲਾ ਗਰੋਹ ਗ੍ਰਿਫਤਾਰ ਕੀਤਾ ਗਿਆ, ਉਹਦੇ ਵਿੱਚ ਵੀ ਕਈ ਪੰਜਾਬੀ ਸੀ। ਉਸ ਤੋਂ ਪਹਿਲਾਂ ਫਿਰੌਤੀਆਂ ਮੰਗਣ ਵਾਲੇ ਤੇ ਨਸ਼ਾ ਵੇਚਣ ਵਾਲੇ ਫੜੇ ਗਏ ਸੀ, ਉਹਦੇ ਵਿੱਚੋਂ ਵੀ ਕਈ ਪੰਜਾਬੀ ਸੀ। ਜਦੋਂ ਕੋਈ ਪੰਜਾਬੀ ਫੜਿਆ ਜਾਂਦਾ, ਉਦੋਂ ਪੰਜਾਬ ਦੇ ਵਿੱਚ ਬੈਠਿਆਂ ਦੇ ਮਨ ਦੇ ਵਿੱਚ ਵੀ ਹੌਲ ਪੈਂਦੇ ਆ ਕਿ ਯਾਰ ਇਹ ਉੱਥੇ ਵੀ ਆਹ ਕਰਤੂਤ ਕਰ ਗਏ, ਇਹ ਉੱਥੇ ਵੀ ਆਹ ਕਰਤੂਤਾਂ ਕਰਦੇ ਆ। ਜਦੋਂ ਇਹਨਾਂ ਦੇ ਮਾਪਿਆਂ ਨੇ ਇੱਥੋਂ ਜਹਾਜ਼ ਦੀ ਤਾਕੀ ਨੂੰ ਹੱਥ ਪਵਾਇਆ ਤੇ ਇਹ ਗੱਲ ਕਹੀ ਕਿ ਭਾਈ ਇੱਥੇ ਸਿਸਟਮ ਖਰਾਬ ਆ, ਇਸ ਕਰਕੇ ਇਹਨਾਂ ਨੂੰ ਬਾਹਰ ਭੇਜਣਾ, ਪਰ ਇਹਨਾਂ ਨੇ ਜਾ ਕੇ ਉੱਥੋਂ ਦਾ ਸਿਸਟਮ ਵੀ ਖਰਾਬ ਕਰਤਾ ਤੇ ਇਹਨਾਂ ਦੇ ਵੱਲੋਂ ਖਰਾਬ ਕੀਤੇ ਗਏ ਸਿਸਟਮ ਦੇ ਕਰਕੇ ਅੱਜ ਉਹਨਾਂ ਪੰਜਾਬੀਆਂ ਦੇ ਉੱਤੇ ਵੀ ਔਖਾ ਵੇਲਾ ਆਇਆ ਪਿਆ, ਜਿਹੜੇ ਪੰਜਾਬੀ ਕੈਨੇਡਾ ਦੇ ਵਿੱਚ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਬਹੁਤ ਮਿਹਨਤ ਕਰਦੇ ਆ, ਦਿਨ ਰਾਤ ਮਿਹਨਤ ਕਰਦੇ ਆ, ਇਮਾਨਦਾਰੀ ਨਾਲ ਮਿਹਨਤ ਕਰਦੇ ਆ, ਸ਼ਿਫਟਾਂ ਦੋ ਦੋ ਕਰਦੇ ਆ, ਜਿਨ੍ਹਾਂ ਨੂੰ ਫਿਕਰ ਆ ਜੀ ਕਿ ਅਸੀਂ ਇੱਥੋਂ ਹੀ ਮਾਪਿਆਂ ਦੇ ਵੱਲੋਂ ਚੱਕੇ ਗਏ ਕਰਜ਼ੇ ਦਾ ਵਿਆਜ ਕਿਵੇਂ ਲਾਹੁਣਾ, ਜਿਨ੍ਹਾਂ ਨੂੰ ਫਿਕਰ ਆ ਕਿ ਅਸੀਂ ਅਗਲੇ ਸਮੈਸਟਰ ਦੀ ਫੀਸ ਕਿਵੇਂ ਕੱਢਣੀ ਆ। ਪਰ ਕੈਨੇਡਾ ਦੀ ਸਰਕਾਰ ਸਾਰਾ ਕੁਝ ਜਾਣਦੀ ਆ। ਟਰੂਡੋ ਵਾਲਾ ਵਕਤ ਪਰੇ ਹੋ ਗਿਆ ਤੇ ਜਿਹੜੀ ਵਰਤਮਾਨ ਸਰਕਾਰ ਹੈ ਇਹਦੇ ਵੱਲੋਂ ਸਖਤੀਆਂ ਵਧਾਈਆਂ ਗਈਆਂ ਆ। ਮੇਰੇ ਕੋਲ ਇੱਕ ਰਿਪੋਰਟ ਆ ਕਿ ਬੱਤੀ ਹਜ਼ਾਰ ਦੇ ਕਰੀਬ ਲੋਕਾਂ ਦੀ, ਭਾਰਤੀਆਂ ਦੀ ਇੱਕ ਸੂਚੀ ਜਾਰੀ ਕੀਤੀ ਹੈ ਜਿਹਨਾਂ ਨੂੰ ਡਿਪੋਰਟ ਕੀਤਾ ਜਾਣਾ। ਉਹਨਾਂ ਬੱਤੀ ਹਜ਼ਾਰ ਲੋਕਾਂ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਸਭ ਤੋਂ ਵੱਧ ਆ। ਇਹ ਉਹ ਪੰਜਾਬੀ ਆ ਜਿਹੜੇ ਕਿ ਸਟੂਡੈਂਟ ਵੀਜ਼ੇ ਤੇ ਗਏ ਸੀ, ਪਰ ਉਹਨਾਂ ਦਾ ਵੀਜ਼ਾ ਰੀਨਿਊ ਨਹੀਂ ਹੋਇਆ ਜਾਂ ਉਹ ਜਦੋਂ ਵੀਜ਼ਾ ਖਤਮ ਹੋ ਗਿਆ ਤੇ ਉਸ ਤੋਂ ਬਾਅਦ ਵੀ ਉਹ ਗਲਤ ਤਰੀਕੇ ਨਾਲ ਰਹਿ ਰਹੇ ਆ। ਇਹਦੇ ਵਿੱਚ ਉਹ ਪੰਜਾਬੀ ਵੀ ਆ ਜਿਹੜੇ ਕਿ ਗਏ ਸੀ ਵਿਜ਼ਟਰ ਵੀਜ਼ੇ ਦੇ ਉੱਤੇ ਪਰ ਵਾਪਸ ਨਹੀਂ ਮੁੜੇ। ਇਹਦੇ ਵਿੱਚ ਉਹ ਪੰਜਾਬੀ ਵੀ ਆ ਜਿਨ੍ਹਾਂ ਦੇ ਉੱਤੇ ਅਪਰਾਧਕ ਪਰਚੇ ਦਰਜ ਆ ਜਾਂ ਕਹਿ ਦਈਏ ਜਿਨ੍ਹਾਂ ਦਾ ਕਿਸੇ ਨਾ ਕਿਸੇ ਅਪਰਾਧ ਦੇ ਵਿੱਚ ਨਾਮ ਵੱਜਦਾ, ਭਾਵੇਂ ਕਿ ਇਹਨਾਂ ਦੇ ਕੋਲੇ ਉੱਥੋਂ ਦੀ ਸਿਟੀਜ਼ਨਸ਼ਿਪ ਆ ਜਾਂ ਪੀਆਰ ਆ, ਪਰ ਕਿਉਂਕਿ ਇਹ ਗਲਤ ਕੰਮਾਂ ਦੇ ਵਿੱਚ ਹਿੱਸੇਦਾਰ ਆ, ਇਸ ਕਰਕੇ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਣਾ ਤੇ ਡਿਪੋਰਟ ਕੀਤਾ ਜਾਣਾ। ਇਹਦੇ ਵਿੱਚ ਉਹ ਪੰਜਾਬੀ ਵੀ ਆ ਜਿਨ੍ਹਾਂ ਦਾ ਵਰਕ ਪਰਮਿਟ ਸੀ, ਪਰ ਉਹ ਵਰਕ ਪਰਮਿਟ ਦੀ ਮਿਆਦ ਨਿਕਲ ਗਈ, ਪਰ ਇਹ ਵਾਪਸ ਨਹੀਂ ਆਏ, ਨਾ ਰੀਨਿਊ ਕਰਵਾਇਆ ਜਾਂ ਨਾ ਹੋ ਸਕਿਆ। ਇਸ ਕਰਕੇ ਇਹ ਹੁਣ ਉਰੇ ਪਰੇ ਹੋਏ ਆ, ਲੁਕੇ ਹੋਏ ਆ, ਇਹਨਾਂ ਨੂੰ ਵੀ ਵਾਪਸ ਭੇਜਣ ਦੀ ਤਿਆਰੀ ਚੱਲ ਰਹੀ ਆ। ਜਿਵੇਂ ਜਿਵੇਂ ਭਾਰਤੀ ਜਾਂ ਪੰਜਾਬੀ ਫੜੇ ਜਾਣਗੇ, ਉਵੇਂ ਉਵੇਂ ਇਹਨਾਂ ਨੂੰ ਜਹਾਜ਼ ਦੀ ਤਾਕੀ ਨੂੰ ਹੱਥ ਪਵਾ ਕੇ ਤੇ ਵਾਪਸ ਭੇਜ ਦਿੱਤਾ ਜਾਣਾ। ਇੱਕ ਰਿਪੋਰਟ ਮੇਰਾ ਖਿਆਲ ਆ ਵੀ ਤੁਹਾਡੇ ਧਿਆਨ ਦੇ ਵਿੱਚ ਨਹੀਂ ਆਈ ਹੋਣੀ, ਉੱਥੋਂ ਦੀ ਸਰਕਾਰ ਦੇ ਵੱਲੋਂ, ਉੱਥੋਂ ਦੇ ਸਿਸਟਮ ਦੇ ਵੱਲੋਂ ਕੀ ਗੱਲ ਕਹੀ ਗਈ ਆ। ਇਹ ਗੱਲ ਕਹੀ ਗਈ ਆ ਕਿ ਇਸ ਸਾਲ ਇੱਕੀ ਅਕਤੂਬਰ ਤੱਕ, ਇਹ ਏਜੰਸੀ ਦੀ ਰਿਪੋਰਟ ਆ, ਬਾਰਡਰ ਸਿਕਿਉਰਿਟੀ ਏਜੰਸੀ ਦੀ ਰਿਪੋਰਟ ਆ, ਇਹ ਬਾਰਡਰ ਸਿਕਿਉਰਿਟੀ ਏਜੰਸੀ ਨੇ ਗੱਲ ਕਹੀ ਆ ਕਿ ਇੱਕੀ ਅਕਤੂਬਰ ਤੱਕ ਚਾਰ ਲੱਖ ਸਤਵੰਜਾ ਹਜ਼ਾਰ ਛੇ ਸੌ ਛਿਆਲੀ ਲੋਕ ਕੈਨੇਡਾ ਦੇ ਵਿੱਚੋਂ ਕੱਢੇ ਜਾਣ ਦੀ ਵੱਖ-ਵੱਖ ਸਟੇਜ ਦੇ ਉੱਤੇ ਆ।
ਸਤਾਈ ਹਜ਼ਾਰ ਛੇ ਸੌ ਪਝੱਤਰ ਲੋਕ ਜੋ ਦੇਸ਼ ਦੇ ਵਿੱਚੋਂ ਕੱਢੇ ਜਾਣੇ ਆ, ਉਹ ਆਖਰੀ ਸਟੇਜ ਦੇ ਵਿੱਚ ਆ। ਤਿੰਨ ਲੱਖ ਤੇ ਅਠੱਤਰ ਹਜ਼ਾਰ ਤਿੰਨ ਸੌ ਵੀਹ ਲੋਕ ਉਹ ਆ ਜਿਹੜੇ ਕਿ ਨਿਗਰਾਨੀ ਦੇ ਵਿੱਚ ਆ, ਜਾਂ ਤਾਂ ਸ਼ਰਨਾਰਥੀ ਬਣਨ ਦੇ ਫੈਸਲੇ ਦਾ ਇੰਤਜ਼ਾਰ ਕਰ ਰਹੇ ਆ, ਜਾਂ ਉਹਨਾਂ ਦੇ ਖਿਲਾਫ ਕੱਢਣ ਦੇ ਆਦੇਸ਼ ਜਾਰੀ ਹੋ ਚੁੱਕੇ ਆ, ਜੋ ਹਾਲੇ ਤੱਕ ਉਹਦਾ ਮੁਕੰਮਲ ਰੂਪ ਦੇ ਵਿੱਚ ਲਾਗੂ ਨਹੀਂ ਹੋਏ ਇਹ ਆਦੇਸ਼। ਉਨੱਤੀ ਹਜ਼ਾਰ ਸੱਤ ਸੌ ਇਕੱਤੀ ਲੋਕ ਇਹੋ ਜਿਹੇ ਆ ਜਿਨ੍ਹਾਂ ਦਾ ਹਾਲੇ ਤੱਕ ਪਤਾ ਟਿਕਾਣਾ ਕੋਈ ਲੱਗਾ ਨਹੀਂ, ਉਹ ਅੰਡਰਗਰਾਉਂਡ ਹੋ ਗਏ ਆ। ਇਹਦੇ ਵਿੱਚ ਇੱਕ ਹੋਰ ਗੱਲ ਕਹੀ ਗਈ ਆ ਕਿ ਜੇਕਰ ਤੁਹਾਨੂੰ ਉੱਥੋਂ ਕੱਢ ਦਿੱਤਾ ਜਾਂਦਾ, ਤੁਹਾਨੂੰ ਡਿਪੋਰਟ ਕਰ ਦਿੱਤਾ ਜਾਂਦਾ, ਪਰ ਤੁਸੀਂ ਫਿਰ ਕੈਨੇਡਾ ਦੇ ਵਿੱਚ ਜਾਣਾ ਚਾਹੁੰਦੇ, ਅਪਲਾਈ ਕਰਨਾ ਚਾਹੁੰਦੇ ਆ, ਤਾਂ ਤੁਹਾਨੂੰ ਜਦੋਂ ਪਹਿਲਾਂ ਕੱਢਿਆ ਗਿਆ ਸੀ, ਜਦੋਂ ਭੇਜਿਆ ਗਿਆ, ਡਿਪੋਰਟ ਕੀਤਾ ਗਿਆ, ਉਹ ਤੁਹਾਨੂੰ ਜਹਾਜ਼ ਦਾ ਖਰਚਾ, ਬਾਕੀ ਖਰਚੇ ਪੇ ਕਰਨੇ ਪੈਣਗੇ। ਜੇ ਤੁਹਾਨੂੰ ਉੱਥੇ ਸਿਕਿਉਰਿਟੀ ਦੇ ਨਾਲ ਭੇਜਿਆ ਜਾਂਦਾ ਵੀ ਭਾਈ ਇਹ ਕਿਤੇ ਭੱਜ ਨਾ ਜਾਵੇ ਜਾਂ ਕਿਵੇਂ ਵੀ, ਉਹ ਵੀ ਖਰਚਾ ਤੁਹਾਨੂੰ ਪੇ ਕਰਕੇ ਫਿਰ ਹੀ ਤੁਸੀਂ ਫਾਈਲ ਪੇ ਕਰ ਸਕਦੇ, ਫਾਈਲ ਲਾ ਸਕਦੇ ਆ। ਇੱਕ ਜਾਣਕਾਰੀ ਹੋਰ ਮਿਲੀ ਆ ਕਿ ਵੀਹ ਸੌ ਚੌਵੀ ਦੇ ਵਿੱਚ ਹੁਣ ਤੱਕ ਵੀਹ ਹਜ਼ਾਰ ਤੋਂ ਵੱਧ ਉੱਥੇ ਰਾਜਨੀਤਿਕ ਸ਼ਰਨ ਦੀਆਂ ਪਟੀਸ਼ਨਾਂ ਮਿਲੀਆਂ, ਦਾਖਲ ਕੀਤੀਆਂ ਗਈਆਂ। ਵੀਹ ਸੌ ਉੱਨੀ ਦੀ ਤੁਲਨਾ ਦੇ ਵਿੱਚ ਇਹ ਛੇ ਸੌ ਪੰਦਰਾਂ ਫੀਸਦੀ ਵੱਧ ਆ। ਸਰਕਾਰ ਇਹਨਾਂ ਪਟੀਸ਼ਨਾਂ ਦਾ ਹੁਣ ਨਿਪਟਾਰਾ ਤੇਜ਼ੀ ਨਾਲ ਕਰ ਰਹੀ ਹੈ, ਕਿਉਂਕਿ ਇਹਦੇ ਵਿੱਚੋਂ ਅਠਾਨਵੇਂ ਤੋਂ ਲੈ ਕੇ ਨੜਿਨਵੇਂ ਫੀਸਦੀ ਪਟੀਸ਼ਨਾਂ ਰਾਜਨੀਤਿਕ ਸ਼ਰਨ ਮੰਗਣ ਵਾਲੀਆਂ ਇਹ ਝੂਠੀਆਂ ਪਾਈਆਂ ਗਈਆਂ, ਤੇ ਹੁਣ ਇਹੋ ਜਿਹੇ ਲੋਕਾਂ ਨੂੰ ਉਹ ਕਹਿੰਦੇ ਜੀ ਅਸੀਂ ਇੱਥੇ ਰੱਖਣਾ ਨਹੀਂ, ਇਹ ਕੈਨੇਡਾ ਦੇ ਵਿੱਚੋਂ ਅਸੀਂ ਕੱਢ ਹੀ ਦੇਣੇ ਆ। ਤੇ ਆਪਾਂ ਜਾਣਦੇ ਕਿ ਪੰਜਾਬੀਆਂ ਦਾ ਇੱਕ ਹਿੱਸਾ ਜਦੋਂ ਉੱਥੇ ਜਾਂਦਾ ਤਾਂ ਇਹ ਗੱਲ ਕਹਿੰਦਾ ਜੀ ਕਿ ਮੈਨੂੰ ਆਪਣੇ ਦੇਸ਼ ਦੇ ਵਿੱਚ ਖਤਰਾ, ਮੈਨੂੰ ਇੱਥੇ ਰਹਿਣ ਦੀ ਆਗਿਆ ਦਿੱਤੀ ਜਾਵੇ। ਹੁਣ ਉਹ ਪੜਤਾਲ ਕਰਦੇ ਤੇ ਇਹ ਸਾਰੀਆਂ ਝੂਠੀਆਂ ਜਦੋਂ ਪਾਈਆਂ ਜਾਂਦੀਆਂ, ਕੁਝ ਇੱਕ ਨੂੰ ਛੱਡ ਕੇ, ਤੇ ਉਹਨਾਂ ਨੂੰ ਵੀ ਵਾਪਸ ਭੇਜਣ ਦੀ ਤਿਆਰੀ ਆ। ਦੂਜੀ ਗੱਲ ਮਹੱਤਵਪੂਰਨ ਇਹ ਆ, ਜਿਹੜੀ ਕਿ ਗੱਲ ਗੌਰ ਨਾਲ ਸੁਣਿਓ, ਕਿ ਜੇਕਰ ਤੁਸੀਂ ਡਿਪੋਰਟ ਕਰ ਦਿੱਤੇ ਗਏ ਹੋ ਤੇ ਫਿਰ ਤੁਸੀਂ ਦੁਬਾਰਾ ਕੈਨੇਡਾ ਦਾ ਵੀਜ਼ਾ ਲਾਉਂਦੇ ਆ, ਤਾਂ ਇਹਦੇ ਲਈ ਤੁਹਾਨੂੰ ਅਠੱਤੀ ਸੌ ਕੈਨੇਡੀਅਨ ਡਾਲਰ ਸਰਕਾਰ ਦੇ ਵੱਲੋਂ ਦਿੱਤੀ ਗਈ ਡਿਪੋਰਟ ਦੀ ਲਾਗਤ ਦੇ ਰੂਪ ਦੇ ਵਿੱਚ ਚੁਕਾਉਣੇ ਪੈਣਗੇ। ਜੇ ਸਪੈਸ਼ਲ ਐਸਕੋਰਟ ਦੇ ਨਾਲ, ਯਾਨੀ ਕਿ ਸੁਰੱਖਿਆ ਦੇ ਵਿੱਚ ਤੁਹਾਨੂੰ ਵਾਪਸ ਭੇਜਿਆ ਗਿਆ ਸੀ, ਤਾਂ ਇਹਦੇ ਤੁਹਾਨੂੰ ਬਾਰਾਂ ਹਜ਼ਾਰ ਅੱਠ ਸੌ ਕੈਨੇਡੀਅਨ ਡਾਲਰ ਦਾ ਭੁਗਤਾਨ ਕਰਨਾ ਪਊਗਾ। ਵੀਜ਼ਾ ਲੱਗਣਾ ਨਹੀਂ ਲੱਗਣਾ, ਤੁਹਾਨੂੰ ਉਹਨਾਂ ਨੇ ਦੁਬਾਰਾ ਆਪਣੇ ਦੇਸ਼ ਦੇ ਵਿੱਚ ਵਾੜਨਾ ਨਹੀਂ ਵਾੜਨਾ, ਇਹ ਉਹਨਾਂ ਦੀ ਇਮੀਗ੍ਰੇਸ਼ਨ ਦੀ, ਇਹ ਉਹਨਾਂ ਦੇ ਕਹਿ ਦਈਏ ਸਰਕਾਰ ਦੀ ਮਰਜ਼ੀ ਆ, ਪਰ ਫਿਲਹਾਲ ਤੁਹਾਡੇ ਉੱਤੇ ਉਹ ਕੋਈ ਨਰਮਾਈ ਨਹੀਂ ਵਰਤਣਗੇ। ਇਹ ਸਾਰੇ ਹਾਲਾਤ ਕਿਉਂ ਪੈਦਾ ਹੋਏ, ਸਵਾਲ ਇਹ ਆ, ਕਿਉਂਕਿ ਉੱਥੇ ਕੈਨੇਡਾ ਦੇ ਵਿੱਚ ਸਿਸਟਮ ਦੇ ਵਿੱਚ ਬਹੁਤ ਵੱਡੀ ਗੜਬੜੀ ਹੋਈ ਆ। ਹਾਲਾਂਕਿ ਜਦੋਂ ਪੰਜਾਬੀ ਇੱਥੋਂ ਜਾਂਦੇ ਆ, ਉਹ ਭਾਵੇਂ ਕਿਸੇ ਵੀ ਰੂਪ ਦੇ ਵਿੱਚ ਜਾਣ, ਜਾਣ ਤੋਂ ਪਹਿਲਾਂ ਉੱਥੋਂ ਦੀ ਸਰਕਾਰ ਨੂੰ ਕੁਝ ਦਿੰਦੇ ਹੀ ਆ, ਪਰ ਉਹ ਇਹ ਗੱਲ ਕਹਿੰਦੇ, ਸਰਕਾਰ ਇਹ ਗੱਲ ਕਹਿੰਦੀ ਹੈ ਕਿ ਇੱਥੇ ਘਰਾਂ ਦੀ ਕਮੀ ਆ, ਇੱਥੇ ਰੁਜ਼ਗਾਰ ਦੀ ਕਮੀ ਆ, ਇੱਥੇ ਮਹਿੰਗਾਈ ਵੱਧ ਗਈ ਆ, ਜਿਹੜੇ ਕਿ ਇੱਥੋਂ ਦੇ ਵਸਨੀਕ ਆ, ਜਿਹੜੇ ਕਿ ਇੱਥੋਂ ਦੇ ਸਿਟੀਜ਼ਨਸ਼ਿਪ ਵਾਲੇ ਆ, ਉਹਨਾਂ ਦੇ ਲਈ ਬਹੁਤ ਵੱਡੀਆਂ ਸਮੱਸਿਆਵਾਂ ਖੜੀਆਂ ਹੋਈਆਂ। ਇਸ ਕਰਕੇ ਅਸੀਂ ਹੁਣ ਦਰਵਾਜ਼ੇ ਤਾਕੀਆਂ ਬੰਦ ਕਰਨ ਲੱਗੇ ਆ, ਤੇ ਲਗਭਗ ਦਰਵਾਜ਼ੇ ਤਾਕੀਆਂ ਬੰਦ ਹੋ ਗਏ ਆ।
ਜੇ ਮੰਨ ਲਓ ਇਹ ਅੱਜ ਵੀ ਸਟੂਡੈਂਟ ਵੀਜ਼ੇ ਉਵੇਂ ਹੋਣ ਜਿਵੇਂ ਕਿ ਤਿੰਨ ਸਾਲ ਪਹਿਲਾਂ ਸੀ, ਤੇ ਫਿਰ ਪੰਜਾਬ ਦੇ ਵਿੱਚ ਥਾਂ ਥਾਂ ਦੇ ਉੱਤੇ ਵੀਜ਼ੇ ਲਵਾਉਣ ਵਾਲੀਆਂ ਜਿਹੜੀਆਂ ਹੱਟੀਆਂ ਖੁੱਲੀਆਂ, ਉਹ ਵੀ ਹੁਣ ਬੰਦ ਨਹੀਂ ਸੀ ਹੋਣੀਆਂ। ਪੰਜਾਬ ਦੇ ਵਿੱਚ ਇਸ ਵੇਲੇ ਇਮੀਗ੍ਰੇਸ਼ਨ ਵਾਲੇ ਬਹੁਤੇ ਦਫ਼ਤਰ ਬੰਦ ਆ, ਇਸ ਵੇਲੇ ਵਿਰਲੇ ਟਾਵੇਂ ਦਫ਼ਤਰ ਖੁੱਲੇ ਆ, ਤੇ ਜਿਹੜੇ ਖੁੱਲੇ ਆ ਉਹ ਵੀ ਇਹ ਗੱਲ ਕਹਿੰਦੇ ਵੀ ਭਾਈ ਪਹਿਲਾਂ ਵਾਲੀ ਵੀਜ਼ਿਆਂ ਦੀ ਗੱਲ ਨਹੀਂ ਆ, ਜਾਂ ਕਹਿ ਦਈਏ ਨੌਜਵਾਨਾਂ ਦੀ, ਮੁੰਡੇ ਕੁੜੀਆਂ ਦੀ ਹੁਣ ਜਾਣ ਦੀ ਬਹੁਤੀ ਦਿਲਚਸਪੀ ਨਹੀਂ ਆ। ਇਹ ਹਾਲਾਤ ਇਸ ਵੇਲੇ ਕੈਨੇਡਾ ਦੇ ਵਿੱਚ ਇਹੋ ਜਿਹੇ ਬਣੇ ਆ, ਰਿਸੈਸ਼ਨ ਦੇ ਕਰਕੇ, ਕਰੋਨਾ ਮਹਾਮਾਰੀ ਤੋਂ ਬਾਅਦ ਮਹਿੰਗਾਈ ਦੇ ਕਰਕੇ, ਜਦੋਂ ਉੱਥੇ ਟੈਕਸ ਵੱਧ ਗਏ, ਜਦੋਂ ਉੱਥੇ ਇੰਸ਼ੋਰੈਂਸ ਵੱਧ ਗਈ, ਸੋ ਇਸ ਕਰਕੇ ਉਹ ਲੋਕ ਜਿਹੜੇ ਕਿ ਉੱਥੇ ਜਾਂਦੇ ਸੀ ਚਾਈਂ ਚਾਈਂ ਜਾਂ ਜਿਹੜੇ ਉੱਥੇ ਗਏ ਹੋਏ ਆ, ਉਹਨਾਂ ਦੇ ਵਿੱਚੋਂ ਵੀ ਕਈ ਲੋਕ ਹੁਣ ਵਾਪਸ ਆਪਣੇ ਵੱਖ-ਵੱਖ ਦੇਸ਼ਾਂ ਦੇ ਵਿੱਚ ਆ ਰਹੇ ਆ, ਤੇ ਉਹਨਾਂ ਦੇ ਵਿੱਚ ਕਈ ਤੁਹਾਡੇ ਵੀ ਜਾਣਕਾਰ ਹੋਣਗੇ ਤੇ ਉਹਨਾਂ ਦੇ ਵਿੱਚ ਕਈ ਮੇਰੇ ਜਾਣਕਾਰ ਵੀ ਆ। ਪੰਜਾਬੀ ਅਮਰੀਕਾ ਦੇ ਵਿੱਚ ਵੀ ਗਏ, ਕੈਨੇਡਾ ਦੇ ਵਿੱਚ ਵੀ ਗਏ, Australia, New Zealand, England, Europe, Arab countries ਦੇ ਵਿੱਚ ਵੱਖ-ਵੱਖ ਥਾਵਾਂ ਤੇ ਗਏ, ਪਹਿਲਾਂ ਵੀ ਸੀ, ਅੱਜ ਵੀ ਜਾ ਰਹੇ ਆ। ਪਰ ਜੋ ਕੈਨੇਡਾ ਤੇ ਅਮਰੀਕਾ ਦੇ ਵਿੱਚ ਪੰਜਾਬੀਆਂ ਦੀ ਖਿੱਚ ਜਾਣ ਦੀ, ਉਸ ਖਿੱਚ ਦੇ ਕਰਕੇ ਹੀ ਪੰਜਾਬ ਦੇ ਵਿੱਚ ਏਜੰਟਾਂ ਦਾ ਕੰਮ ਚੱਲਿਆ ਤੇ ਇਸ ਖਿੱਚ ਦੇ ਕਰਕੇ ਹੀ ਉੱਥੋਂ ਦੀਆਂ ਸਰਕਾਰਾਂ ਚੁਕੰਨੀਆਂ ਹੋਈਆਂ। ਅਮਰੀਕਾ ਦੇ ਵਿੱਚ ਗਰੋਸਰੀ ਸਟੋਰਾਂ ਦੇ ਉੱਤੇ, ਪੈਟਰੋਲ ਪੰਪਾਂ ਤੇ, ਟਰੱਕ ਚਾਲਕਾਂ ਨੂੰ, ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਫਿਰਦੇ ਲੋਕਾਂ ਨੂੰ, ਤੁਰੇ ਫਿਰਦੇ ਲੋਕਾਂ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾ ਰਿਹਾ। ਉਹ ਇਹ ਗੱਲ ਕਹਿੰਦੇ ਵੀ ਦੋ ਨੰਬਰ ਦੇ ਵਿੱਚ ਆਏ ਹੋਏ ਲੋਕ ਸਾਡੇ ਇੱਥੋਂ ਦੇ ਸਿਸਟਮ ਦੇ ਵਿੱਚ ਵਿਗਾੜ ਪੈਦਾ ਕਰਦੇ ਆ। ਬੰਦਾ ਫੜਿਆ, ਚਲੋ ਉੱਥੇ ਡਿਟੈਂਸ਼ਨ ਸੈਂਟਰ ਤੇ ਚਲੋ ਜੀ ਇੰਡੀਆ। ਤੇ ਪਿਛਲੇ ਦਿਨੀ ਦਿੱਲੀ ਦੇ ਏਅਰਪੋਰਟ ਦੇ ਉੱਤੇ ਚੁਰੰਜਾ ਜਾਣੇ ਹਰਿਆਣੇ ਦੇ ਤੇ ਕੁਝ ਕੁ ਪੰਜਾਬ ਦੇ ਵਾਪਸ ਆਏ ਵੀ ਆ। ਅਸੀਂ ਅੰਮ੍ਰਿਤਸਰ ਦੇ ਵਿੱਚ ਉਤਰੇ ਹੋਏ ਅਮਰੀਕਾ ਦੇ ਜਹਾਜ਼ ਤਾਂ ਦੇਖੇ, ਪਰ ਉਸ ਤੋਂ ਬਾਅਦ ਅਸੀਂ ਉਹਨਾਂ ਖਬਰਾਂ ਨੂੰ ਉਸ ਰੂਪ ਦੇ ਵਿੱਚ ਪੜ੍ਹਿਆ ਨਹੀਂ, ਜਾਂ ਕਹਿ ਦਈਏ ਮਿਲੀਆਂ ਨਹੀਂ, ਜਾਂ ਕਹਿ ਦਈਏ ਬਣੀਆਂ ਨਹੀਂ ਜਿਹੜੀਆਂ ਬਣਨੀਆਂ ਚਾਹੀਦੀਆਂ ਸੀ। ਹਰ ਰੋਜ਼ ਦਿੱਲੀ ਦੇ ਅੰਤਰਰਾਸ਼ਟਰੀ ਏਅਰਪੋਰਟ ਤੇ ਕਦੇ ਪੱਚੀ, ਕਦੇ ਵੀਹ, ਕਦੇ ਪੰਦਰਾਂ, ਕਦੇ ਪੈਂਤੀ ਨੌਜਵਾਨ ਹਾਲੇ ਵੀ ਭੇਜੇ ਜਾ ਰਹੇ ਆ। ਤੇ ਇੱਕ ਵੇਰਵਾ ਸਾਹਮਣੇ ਆਇਆ ਵੀ ਉੱਥੋਂ ਦੇ ਡਿਟੈਂਸ਼ਨ ਸੈਂਟਰਾਂ ਦੇ ਵਿੱਚ, ਸ਼ਰਨਾਰਥੀ ਕੈਂਪਾਂ ਦੇ ਵਿੱਚ, ਅਮਰੀਕਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੇ ਬਣੇ ਆ, ਉਹਨਾਂ ਦੇ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਭਾਰਤੀ ਜਿਹੜੇ ਉਹ ਫੜ ਕੇ ਰੱਖੇ ਹੋਏ ਆ। ਹੌਲੀ ਹੌਲੀ ਪੜਾਅ ਦਰ ਪੜਾਅ ਕਰਮਵਾਰ ਉਹਨਾਂ ਨੂੰ ਭਾਰਤ ਦੇ ਵੱਲ ਭੇਜਣ ਦਾ ਕੰਮ ਕੀਤਾ ਜਾ ਰਿਹਾ। ਕਿਉਂ? ਕਿਉਂਕਿ ਉਹਨਾਂ ਲੋਕਾਂ ਨੂੰ ਉਹ ਉੱਥੇ ਰੱਖਣਾ ਹੀ ਨਹੀਂ ਚਾਹੁੰਦੇ। ਉਹ ਕਹਿੰਦੇ ਵੀ ਤੁਸੀਂ ਦੋ ਨੰਬਰ ਦੇ ਵਿੱਚ ਆਏ ਆ, ਤੁਹਾਡੀ ਕੋਈ ਲੋੜ ਨਹੀਂ ਆ, ਤੁਸੀਂ ਕੰਧਾਂ ਟੱਪ ਕੇ ਆਏ ਆ, ਆਪਦੀ ਲੋੜ ਦੇ ਮੁਤਾਬਕ ਆਏ ਆ। ਜਦੋਂ ਤੁਸੀਂ ਦੋ ਨੰਬਰ ਦੇ ਵਿੱਚ ਆਪਣੀ ਜ਼ਿੰਦਗੀ ਦੀ ਰਾਖੀ ਨਹੀਂ ਕਰ ਸਕੇ, ਤੁਸੀਂ ਆਪਦੀ ਜ਼ਿੰਦਗੀ ਨੂੰ ਜੋਖਮ ਦੇ ਵਿੱਚ ਪਾਇਆ, ਫਿਰ ਤੁਸੀਂ ਸਾਡੇ ਸਿਸਟਮ ਨੂੰ ਵੀ ਇੱਥੇ ਕਲੈਪਸ ਕਰਦੇ ਆ। ਇਸ ਕਰਕੇ ਸਾਨੂੰ ਤੁਹਾਡੀ ਕੋਈ ਜ਼ਰੂਰਤ ਨਹੀਂ ਆ। ਜਿਹੜੇ ਆਪਣੇ ਦੇਸ਼ ਦੇ ਨਹੀਂ, ਉਹ ਸਾਡੇ ਦੇਸ਼ ਦੇ ਵੀ ਨਹੀਂ ਹੋ ਸਕਦੇ। ਤੇ ਪੰਜਾਬੀਆਂ ਨੂੰ ਮੇਰੀ ਇੱਕ ਬੇਨਤੀ ਆ, ਜਾਓ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਜਾਓ, ਇੱਕ ਨੰਬਰ ਦੇ ਵਿੱਚ ਜਾਓ। ਜੇ ਤੁਹਾਡੇ ਵਿੱਚ ਕਾਬਲੀਅਤ ਆ, ਤੁਸੀਂ ਇੱਕ ਨੰਬਰ ਦੇ ਵਿੱਚ ਜਾਣ ਦੀ ਯੋਗਤਾ ਰੱਖਦੇ ਹੋ, ਤਾਂ ਸਾਰੇ ਦੇਸ਼ਾਂ ਦੇ ਦਰਵਾਜ਼ੇ ਤੁਹਾਡੇ ਵਾਸਤੇ ਖੁੱਲੇ ਆ। ਤੁਸੀਂ ਦੋ ਨੰਬਰ ਦੇ ਵਿੱਚ ਇਸ ਕਰਕੇ ਜਾਣ ਦੀ ਕੋਸ਼ਿਸ਼ ਕੀਤੀ ਜਾਂ ਗਏ, ਕਿਉਂਕਿ ਤੁਸੀਂ ਇੱਕ ਨੰਬਰ ਦੇ ਵਿੱਚ ਜਾ ਨਹੀਂ ਸੀ ਸਕਦੇ, ਕਿਉਂਕਿ ਤੁਹਾਡੇ ਵਿੱਚ ਕਾਬਲੀਅਤ ਨਹੀਂ ਸੀ। ਤੇ ਜਿਨ੍ਹਾਂ ਦੇ ਵਿੱਚ ਕਾਬਲੀਅਤ ਨਹੀਂ, ਉਹਨਾਂ ਦੀ ਨਾ ਅਮਰੀਕਾ ਨੂੰ ਲੋੜ ਆ, ਨਾ ਕੈਨੇਡਾ ਨੂੰ ਲੋੜ ਆ, ਨਾ ਦੁਨੀਆ ਦੇ ਕਿਸੇ ਹੋਰ ਦੇਸ਼ ਨੂੰ ਲੋੜ ਆ। ਪਹਿਲਾਂ ਆਪਣੇ ਵਿੱਚ ਕਾਬਲੀਅਤ ਪੈਦਾ ਕਰੀਏ। ਮੈਂ ਕਦੇ-ਕਦੇ ਹੈਰਾਨ ਹੁੰਨਾ ਵੀ ਜਦੋਂ ਸਤਾਈ ਸਾਲ ਦਾ, ਪੱਚੀ ਸਾਲ ਦਾ, ਤੇਈ ਸਾਲ ਦਾ ਮੁੰਡਾ ਵੀ ਡੌਂਕੀ ਲਾ ਕੇ ਜਾਂਦਾ, ਉਹ ਫਿਰ ਮੈਕਸੀਕੋ ਦੇ ਬਾਰਡਰ ਤੇ ਫਸ ਜਾਂਦੇ ਆ। ਫਿਰ ਮਾਪੇ ਗੱਲ ਕਹਿੰਦੇ ਜੀ ਪੁਲਿਸ ਮਦਦ ਕਰੇ, ਸਰਕਾਰ ਮਦਦ ਕਰੇ, ਮੀਡੀਆ ਮਦਦ ਕਰੇ। ਜੇ ਤੁਸੀਂ ਉਹਦੇ ਕੰਨ ਖਿੱਚੇ ਹੁੰਦੇ ਵੀ ਭਾਈ ਬੰਦਿਆਂ ਵਾਂਗੂ ਪੜ੍ਹ, ਅੰਗਰੇਜ਼ੀ ਤੇਰੀ ਚੰਗੀ ਹੋਵੇ, ਵਿੱਦਿਅਕ ਯੋਗਤਾ ਤੇਰੀ ਚੰਗੀ ਹੋਵੇ, ਤੂੰ ਕਾਬਲ ਹੋਵੇਂ, ਤੂੰ ਆਈਲੈਟਸ ਚੰਗੀ ਕੀਤੀ ਹੋਵੇ, ਤੇ ਭਾਈ ਤੁਸੀਂ ਤਾਂ ਵਧੀਆ ਤਰੀਕੇ ਨਾਲ ਇੱਕ ਨੰਬਰ 'ਚ ਜਾਓਗੇ, ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਪਰ ਤੁਸੀਂ ਉਹਦੇ ਕੰਨ ਨਹੀਂ ਖਿੱਚ ਸਕੇ, ਤੁਸੀਂ ਜਾ ਕੇ ਕੰਨ ਖਾਧੇ ਏਜੰਟ ਦੇ, ਤੇ ਉਹਨੇ ਭਾਈ ਫਿਰ ਆਪਦਾ ਘਰ ਭਰਨਾ ਸੀ। ਤੇ ਹੁਣ ਆਪਾਂ ਰੋਨੇ ਆ। ਜਿਹੜੇ ਮੁੰਡੇ ਆਏ ਆ ਜਾਂ ਜਿਹੜੇ ਮੁੰਡੇ ਉੱਥੇ ਸ਼ਰਨਾਰਥੀ ਕੈਂਪਾਂ ਦੇ ਵਿੱਚ ਫਸੇ ਹੋਏ ਆ, ਉਹਨਾਂ ਵੱਲ ਵੇਖ ਕੇ ਪੰਜਾਬ ਦੇ ਉਹ ਮੁੰਡੇ, ਉਹ ਮਾਪੇ ਸਬਕ ਲੈਣ ਜਿਹੜੇ ਕਿ ਇਹ ਸੋਚਦੇ ਆ ਕਿ ਭਾਈ ਏਜੰਟ ਸਾਡਾ ਆਪਣਾ, ਇਹਨੇ ਪਹਿਲਾਂ ਵੀ ਅਠਾਰਾਂ ਬੰਦੇ ਕੱਢੇ ਆ, ਸਾਡੇ ਵਾਲੇ ਨੂੰ ਵੀ ਕੱਢ ਦੂਗਾ। ਇਹ ਜ਼ਿੰਦਗੀ ਇੰਨੀ ਲੰਮੀ ਨਹੀਂ ਕਿ ਹਰ ਤਜਰਬਾ ਅਸੀਂ ਆਪਦੇ ਪਿੰਡੇ ਦੇ ਉੱਤੇ ਕਰੀਏ। ਸਬਕ ਲੈ ਲਓ, ਇਸ ਤੋਂ ਵੱਡਾ ਸਬਕ ਨਹੀਂ ਹੋ ਸਕਦਾ। ਪੰਜਾਬ ਦੇ ਵਿੱਚ ਹਰ ਰੋਜ਼ ਮੁੰਡੇ ਵਾਪਸ ਆ ਰਹੇ ਆ ਤੇ ਇੱਕ ਜਾਣਕਾਰੀ ਮਿਲੀ ਆ, ਪਿਛਲੇ ਤਿੰਨ ਸਾਲਾਂ ਦੇ ਵਿੱਚ ਜਾਂ ਪਿਛਲੇ ਦੋ ਸਾਲਾਂ ਦੇ ਵਿੱਚ ਜਿੰਨੇ ਅਮਰੀਕਾ ਦੇ ਵਿੱਚ ਗਏ ਆ ਮੁੰਡੇ ਦੋ ਨੰਬਰ ਦੇ ਵਿੱਚ ਡੋਂਕੀ ਲਾ ਕੇ, ਅਗਲੇ ਵਰੇ ਤੱਕ ਉਹ ਸਾਰੇ ਦੇ ਸਾਰੇ ਵਾਪਸ ਆ ਜਾਣੇ ਆ। ਕੋਈ ਵਿਰਲਾ ਟਾਵਾਂ ਹੋਊਗਾ ਜਿਹੜਾ ਕਿ ਉੱਥੇ ਬਚਿਆ ਰਹੂਗਾ। ਸੋ ਇਸ ਕਰਕੇ ਪੰਜਾਹ ਲੱਖ ਰੁਪਈਏ ਨੂੰ ਧੂਣੀ ਬਾਲਣ ਤੋਂ ਪਹਿਲਾਂ, ਪੰਜਾਹ ਲੱਖ ਰੁਪਈਏ ਦੇ ਨਾਲ ਖੇਡ ਖੇਡਣ ਤੋਂ ਪਹਿਲਾਂ ਇਹ ਸੋਚੋ ਵੀ ਭਾਈ ਤੁਸੀਂ ਆਪਦੇ ਧੀ ਪੁੱਤ ਨੂੰ ਇੱਥੇ ਕਾਮਯਾਬ ਕਿਉਂ ਨਹੀਂ ਕਰਦੇ। ਤੁਸੀਂ ਇਹ ਗੱਲ ਕਹਿੰਦੇ ਕਿ ਇੱਥੇ ਸਿਸਟਮ ਗਲਤ ਆ, ਉੱਥੇ ਉਹ ਗੱਲ ਕਹਿੰਦੇ ਵੀ ਭਾਈ ਇਹ ਸਿਸਟਮ ਦੇ ਵਿੱਚ ਵਿਗਾੜ ਲੈ ਕੇ ਆਉਂਦੇ ਆ, ਸਾਨੂੰ ਅੰਗਰੇਜ਼ੀ ਦੀ ਮੁਹਾਰਤ ਨਹੀਂ, ਅਸੀਂ ਉਹਨਾਂ ਦੇ ਸਿਸਟਮ ਦੇ ਬਾਰੇ ਚੰਗੀ ਤਰ੍ਹਾਂ ਜਾਣਦੇ ਨਹੀਂ, ਸਾਡੇ ਕੋਲੋਂ ਗਲਤੀ ਹੁੰਦੀ ਹੈ ਤੇ ਗਲਤੀ ਦਾ ਹਰਜਾਨਾ ਇਹ ਆ ਕਿ ਉਹ ਸਾਰਿਆਂ ਦੀ ਚੂੜੀ ਟਾਈਟ ਕਰੀ ਜਾਂਦੇ ਆ। ਤੇ ਇਸ ਵੇਲੇ ਆਪਾਂ ਜਾਣਦੇ ਕਿ ਕਦੇ ਕਿਸੇ ਕੋਲੋਂ ਸੜਕ ਹਾਦਸਾ ਹੋ ਗਿਆ ਅਮਰੀਕਾ ਦੇ ਵਿੱਚ, ਕਦੇ ਕਿਸੇ ਦੇ ਕੋਲੋਂ ਹੋ ਗਿਆ, ਫਿਰ ਅਸੀਂ ਇੱਥੇ ਰੌਲਾ ਪਾਉਂਦੇ ਵੀ ਸਾਡਾ ਤਾਂ ਬੱਚਾ ਇੱਦਾਂ ਦਾ ਹੈ ਨਹੀਂ, ਪਰ ਉਹਨਾਂ ਦੇ ਉੱਤੇ ਵੀਰੋ ਕੋਈ ਅਸਰ ਨਹੀਂ। ਉਹਨਾਂ ਨੇ ਹੋਏ ਹਾਦਸੇ ਨੂੰ ਵੇਖਣਾ, ਨਾ ਕਿ ਹਾਦਸੇ ਦੇ ਪਿੱਛੇ ਜਜ਼ਬਾਤ ਕਿਹਦੇ ਕਿਹਦੇ ਚੱਲ ਰਹੇ ਆ ਇਹਦੇ ਵੱਲ ਵੇਖਣਾ, ਧੀ ਪੁੱਤ ਦੇ ਪਿੱਛੇ ਜਜ਼ਬਾਤ ਕਿਹਦੇ ਕਿਹਦੇ ਖੜੇ ਆ ਇਹਦੇ ਵੱਲ ਦੇਖਣਾ। ਸੋ ਕੈਨੇਡਾ ਦੇ ਵਿੱਚ ਜਾਣਾ ਕੋਈ ਮਾੜੀ ਗੱਲ ਨਹੀਂ, ਅਮਰੀਕਾ ਦੇ ਵਿੱਚ ਜਾਣਾ ਕੋਈ ਮਾੜੀ ਗੱਲ ਨਹੀਂ। ਉੱਥੇ ਲੋਕਾਂ ਦੀ ਲੋੜ ਹੈ, ਕਾਬਲ ਲੋਕਾਂ ਦੀ ਲੋੜ ਹੈ, ਜਿਹੜੇ ਲੋਕਾਂ ਦੇ ਵਿੱਚ ਹੱਥੀਂ ਹੁਨਰ ਆ ਉਹਨਾਂ ਲੋਕਾਂ ਦੀ ਲੋੜ ਹਰ ਥਾਂ ਦੇ ਉੱਤੇ ਆ। ਪਰ ਇਕੱਲੇ ਦੋ ਨੰਬਰ ਦੇ ਵਿੱਚ ਜੁਗਾੜ ਲਾਉਣ ਵਾਲੇ ਲੋਕਾਂ ਦੀ ਲੋੜ ਘਟ ਗਈ ਆ। ਪਹਿਲਾਂ ਚੱਲੀ ਜਾਂਦਾ ਸੀ, ਹੁਣ ਨਹੀਂ ਚੱਲਦਾ। ਤੇ ਜਿਹੜੇ ਵਾਪਸ ਆਉਂਦੇ ਆ ਉਹ ਇਹੀ ਦੱਸਦੇ ਜੀ ਕਿ ਹੁਣ ਪਹਿਲਾਂ ਵਾਲਾ ਵੇਲਾ ਨਹੀਂ ਚੱਲਦਾ, ਪਹਿਲਾਂ ਵਾਲਾ ਕੰਮ ਨਹੀਂ ਚੱਲਦਾ। ਇਸ ਕਰਕੇ ਆਜੋ ਆਪਾਂ ਆਉਣ ਵਾਲਿਆਂ ਤੋਂ ਸਬਕ ਸਿੱਖੀਏ। ਜਿਹੜੇ ਉੱਥੇ ਰਹਿੰਦੇ ਆ ਉਹਨਾਂ ਨੂੰ ਵੀ ਮੇਰੀ ਬੇਨਤੀ ਆ ਕਿ ਭਾਈ ਆਪਦਾ ਹਿਸਾਬ ਨਾਲ ਰਹੋ, ਨਿਯਮਾਂ ਦਾ ਪਾਲਣ ਕਰੋ, ਅੰਗਰੇਜ਼ੀ 'ਚ ਮੁਹਾਰਤ ਹਾਸਲ ਕਰੋ, ਇੱਕ ਨੰਬਰ ਦੇ ਵਿੱਚ ਉੱਥੇ ਕੰਮ ਕਰਨਾ ਸ਼ੁਰੂ ਕਰੋ, ਕਿਸੇ ਵੀ ਵਿਵਾਦ ਦੇ ਵਿੱਚ ਨਾ ਪਾਓ, ਕਿਸੇ ਵੀ ਰੌਲੇ ਵਾਲੀ ਥਾਂ ਤੇ ਨਾ ਜਾਓ, ਕੋਈ ਸੜਕ ਹਾਦਸਾ ਨਾ ਹੋ ਜੇ ਇਸ ਗੱਲ ਦੇ ਵੱਲ ਗੌਰ ਕਰੋ। ਕਿਉਂਕਿ ਜਦੋਂ ਤੁਸੀਂ ਇੱਕ ਵਾਰ ਪੁਲਿਸ ਦੇ ਵਾਹ ਦੇ ਵਿੱਚ ਆ ਗਏ ਤੇ ਫਿਰ ਭਾਈ ਤੁਹਾਡਾ ਸਾਰਾ ਡਾਟਾ ਨਿਕਲ ਆਉਣਾ ਵੀ ਭਾਈ ਤੁਸੀਂ ਕੌਣ ਹੋ, ਤੁਸੀਂ ਕਿਵੇਂ ਆਏ, ਤੁਸੀਂ ਕਿੱਥੇ ਉਤਰੇ ਸੀ, ਕਦੋਂ ਤੁਹਾਨੂੰ ਪੁਲਿਸ ਨੇ ਫੜਿਆ ਸੀ, ਕਦੋਂ ਤੁਹਾਨੂੰ ਜ਼ਮਾਨਤ ਤੇ ਰਿਹਾ ਕੀਤਾ ਸੀ, ਕਦੋਂ ਤੁਸੀਂ ਬਾਹਰ ਆ ਕੇ ਕਿਹੜਾ ਕੰਮ ਸ਼ੁਰੂ ਕੀਤਾ, ਕਿੱਥੋਂ ਤੁਹਾਡਾ ਲਾਇਸੈਂਸ ਬਣਿਆ ਸੀ, ਤੁਸੀਂ ਰਹਿੰਦੇ ਕਿੱਥੇ ਆ। ਫਿਰ ਤੁਹਾਡਾ ਸਾਰਾ ਓੜਮਾ ਕੋੜਮਾ ਬਾਹਰ ਆ ਜਾਂਦਾ ਤੇ ਫਿਰ ਉਹ ਆਪਾਂ ਨੂੰ ਫੜ ਕੇ ਤੇ ਜਹਾਜ਼ ਦੇ ਵਿੱਚ ਵਾਪਸ ਭੇਜ ਦਿੰਦੇ ਆ। ਤੇ ਫਿਰ ਆਪਾਂ ਇਹ ਗੱਲ ਕਹਿੰਦੇ ਕਿ ਕਿਸਮਤ ਮਾੜੀ ਆ। ਆਪਾਂ ਕਿਸਮਤ ਆਪ ਵੀ ਮਾੜੀ ਕੀਤੀ ਆ, ਆਪ ਹੀ ਮਾੜੀ ਕੀਤੀ, ਬਸ ਇਹੀ ਗੱਲ ਕਹਿਣੀ ਬਣਦੀ ਆ। ਇਹਦੇ ਵਿੱਚ ਮੈਂ ਏਜੰਟਾਂ ਦਾ ਕਸੂਰ ਦੂਜੇ ਨੰਬਰ ਤੇ ਮੰਨਦਾ, ਪਹਿਲੇ ਨੰਬਰ ਦੇ ਉੱਤੇ ਪੰਜਾਬ ਦੇ ਲੋਕਾਂ ਦਾ, ਹਰਿਆਣੇ ਦੇ ਲੋਕਾਂ ਦਾ ਕਸੂਰ ਮੰਨਦਾ, ਜਿਹੜੇ ਕਿ ਸਭ ਕੁਝ ਜਾਣਦੇ ਹੋਣ ਦੇ ਬਾਵਜੂਦ ਲਗਾਤਾਰ ਮਜਬੂਰੀ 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 ਐ ਕਰਦੇ ਧੱਕੀ ਤੁਰੀ ਆਉਂਦੇ ਪੈਸੇ। ਤੇ ਬਾਈ ਜੇਕਰ ਮਜਬੂਰੀ ਬਹੁਤ ਆ, ਫਿਰ ਤੁਸੀਂ ਪੰਜਾਹ ਲੱਖ ਕਿਵੇਂ ਇਕੱਠਾ ਕਰ ਲੈਂਦੇ ਹੋ? ਤੇ ਜਿਹਦੇ ਕੋਲੇ ਪੰਤਾਲੀ ਪੰਜਾਹ ਲੱਖ ਰੁਪਈਆ ਮਜਬੂਰ ਕਿਵੇਂ ਆ? ਉਦਾਂ ਤਾਂ ਵੀਰੋ ਕਿਸੇ ਨੂੰ ਕੋਈ ਪੰਜ ਹਜ਼ਾਰ ਰੁਪਈਆ ਨਹੀਂ ਦਿੰਦਾ, ਰਿਸ਼ਤੇਦਾਰ ਵੀ ਪੰਜ ਹਜ਼ਾਰ ਨਹੀਂ ਦਿੰਦਾ, ਪਰ ਜੇਕਰ ਤੁਹਾਡੇ ਕੋਲੇ ਸਾਧਨ ਹਨ, ਤੁਹਾਡੇ ਕੋਲੇ ਪੰਜਾਹ ਲੱਖ ਰੁਪਈਆ ਤਾਂ ਪੈਦਾ ਹੋਇਆ ਜਿਹੜਾ ਤੁਸੀਂ ਏਜੰਟ ਦੇ ਕੋਲੇ ਫਸਾਇਆ। ਇਸ ਕਰਕੇ ਆਜੋ ਆਪਾਂ ਸਬਕ ਲਈਏ। ਕੈਨੇਡਾ ਨੂੰ ਕੋਈ ਲੋੜ ਨਹੀਂ ਉਹਨਾਂ ਲੋਕਾਂ ਦੀ ਜਿਹੜੇ ਕਿ ਦੋ ਨੰਬਰ ਦੇ ਵਿੱਚ ਰਹਿੰਦੇ ਆ, ਜਿਹੜੇ ਕਿ ਪੜ੍ਹਾਈ ਦੇ ਨਾਂ ਦੇ ਉੱਤੇ ਗਏ ਤੇ ਪੜ੍ਹਾਈ ਦੇ ਵੱਲ ਮੂੰਹ ਨਹੀਂ ਕੀਤਾ ਜਿਨ੍ਹਾਂ ਨੇ, ਜਿਨ੍ਹਾਂ ਦੀਆਂ ਹਾਜ਼ਰੀਆਂ ਵੀ ਨਹੀਂ ਲੱਗੀਆਂ, ਜਿਨ੍ਹਾਂ ਦਾ ਵਿਦਿਆਰਥੀ ਵੀਜ਼ਾ ਨਿਕਲ ਗਿਆ ਉਹਨਾਂ ਨੇ ਬਾਅਦ ਦੇ ਵਿੱਚ ਕੁਝ ਕੀਤਾ ਹੀ ਨਹੀਂ, ਜਿਨ੍ਹਾਂ ਨੇ ਆਪਣਾ ਵਰਕ ਪਰਮਿਟ ਰੀਨਿਊ ਨਹੀਂ ਕਰਵਾਇਆ, ਜਿਹੜੇ ਉੱਥੇ ਵਿਜ਼ਟਰ ਵੀਜ਼ੇ ਤੇ ਗਏ ਸੀ ਉਸ ਵੇਲੇ ਅੰਡਰਗਰਾਉਂਡ ਹੋ ਗਏ, ਉਹ ਬਸ ਕੈਸ਼ ਦੇ ਉੱਤੇ ਕੰਮਕਾਜ ਕਰੀ ਜਾਂਦੇ ਆ। ਉਹਨਾਂ ਲੋਕਾਂ ਦੀ ਫੜੋ ਫੜੀ ਦਾ ਸਿਲਸਿਲਾ ਜਾਰੀ ਆ, ਅਮਰੀਕਾ ਦੇ ਵਿੱਚ ਵੀ, ਕੈਨੇਡਾ ਦੇ ਵਿੱਚ ਵੀ। ਸੋ ਸੰਭਲੋ, ਦੋ ਨੰਬਰ ਦੇ ਵਿੱਚ ਨਾ ਜਾਓ, ਇੱਕ ਨੰਬਰ ਦੇ ਵਿੱਚ ਕੰਮ ਕਰੋ। ਤੇ ਜੇਕਰ ਤੁਹਾਨੂੰ ਇੱਥੇ ਘੱਟ ਰੋਟੀ ਮਿਲਦੀ ਆ, ਇੱਕ ਰੋਟੀ ਘੱਟ ਖਾ ਲਓ, ਪਰ ਰਿਸਕ ਨਾ ਲਓ। ਕਈ ਵਾਰੀ ਪੈਸੇ ਵੀ ਜਾਂਦੇ, ਜ਼ਿੰਦਗੀ ਵੀ ਜਾਂਦੀ ਆ, ਇੱਧਰੋਂ ਵੀ ਸਾਰਾ ਕੁਝ ਗਿਆ, ਉੱਧਰ ਵੀ ਸਾਰਾ ਕੁਝ ਗਿਆ, ਤੇ ਬਾਅਦ ਦੇ ਵਿੱਚ ਜੱਗ ਦੇ ਮਿਹਣੇ ਵੱਖਰੇ।